ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਹਿਤਮਾਲਾ ਕਿਤਾਬ ਦਾ ਵਾਰਤਕ ਭਾਗ ਦਾ ਪੰਜਵਾਂ ਪਾਠ ਤੁਰਨ ਦਾ ਹੁਨਰ ਕਰਨ ਲੱਗੇ ਹਾਂ, ਜਿਹਦੇ ਨਾਮ ਤੋਂ ਹੀ ਸਪਸ਼ਟ ਹੁੰਦਾ ਹੈ ਕਿ ਕਿਸ ਬੰਦੇ ਦੇ ਅੰਦਰ ਤੁਰਨ ਦੀ ਕਲਾ ਹੈ। ਹੁਨਰ ਦਾ ਭਾਵ ਹੁੰਦਾ ਕਲਾ, ਹੈ ਨਾ? ਹਰ ਇੱਕ ਦੇ ਅੰਦਰ ਹੁੰਦੀ ਹੈ, ਪਰ ਅੱਜ ਕੱਲ੍ਹ ਅਸੀਂ ਉਸ ਕਲਾ ਨੂੰ ਖਤਮ ਕਰਦੇ ਜਾ ਰਹੇ ਹਾਂ, ਤਾਂ ਜਿਸ ਕਾਰਨ ਸਾਡੇ ਸਰੀਰ ਨੂੰ ਬਿਮਾਰੀਆਂ ਨੇ ਜਕੜ ਲਿਆ। ਇਸ ਨੂੰ ਲਿਖਣ ਵਾਲੇ ਹਨ ਡਾਕਟਰ Narinder Singh Kapoor, ਜਿਨ੍ਹਾਂ ਦਾ ਜਨਮ ਰਾਵਲਪਿੰਡੀ, ਪਾਕਿਸਤਾਨ ਵਿੱਚ ਸਰਦਾਰ ਹਰਦਿੱਤ ਸਿੰਘ ਅਤੇ ਮਾਤਾ ਵੀਰਾਂ ਵਾਲੀ ਜੀ ਦੇ ਘਰ ਹੋਇਆ। ਡਾਕਟਰ ਕਪੂਰ ਉੱਚ ਕੋਟੀ ਦੇ ਪੰਜਾਬੀ ਦੇ ਨਿਬੰਧਕਾਰ ਰਹੇ ਹਨ। ਇਹਨਾਂ ਦਾ ਜੋ ਅਮਰੀਕਾ ਯਾਤਰਾ ਨਾਲ ਸੰਬੰਧਿਤ ਸਫ਼ਰਨਾਮਾ ਹੈ ਸੱਚੋ ਸੱਚ ਅਤੇ ਮਾਰਟਿਨ ਲੂਥਰ ਕਿੰਗ ਅਤੇ ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ ਉਹਨਾਂ ਦੀਆਂ ਹੋਰ ਪ੍ਰਸਿੱਧ ਰਚਨਾਵਾਂ ਹੋਈਆਂ ਨੇ। ਹੁਣ ਅਸੀਂ ਇਹਨਾਂ ਦਾ ਪਾਠ ਤੁਰਨ ਦਾ ਹੁਨਰ ਕਰਨ ਲੱਗੇ ਹਾਂ, ਜਿਹਦਾ ਭਾਵ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਤੁਰਨ ਦੀ ਕਲਾ ਜਿਹੜੀ ਕਿ ਸਾਰਿਆਂ ਦੇ ਅੰਦਰ ਹੁੰਦੀ ਹੈ, ਪਰ ਅਸੀਂ ਉਸ ਨੂੰ ਦਿਨੋਂ ਦਿਨ ਖਤਮ ਕਰਦੇ ਜਾ ਰਹੇ ਹਾਂ। ਸਿਰਫ ਸਬਰ ਸੰਤੋਖ ਵਾਲਾ ਵਿਅਕਤੀ ਅਤੇ ਲੰਬੇ ਪੈਂਡੇ ਚੱਲਣ ਵਾਲਾ ਵਿਅਕਤੀ ਹੀ ਜੋ ਹੈ ਤੁਰਨ ਦਾ ਸਾਹਸ ਕਰ ਸਕਦਾ ਹੈ। ਸਾਹਸ ਕਰਨਾ, ਉੱਦਮ ਕਰਨਾ। ਕਹਿੰਦੇ ਹਨ ਕਿ ਜਿਹੜੇ ਲੋਕ ਠੀਕ ਤੁਰ ਨਹੀਂ ਸਕਦੇ, ਉਹ ਸਦਾ ਗਲਤੀਆਂ ਦੇ ਨਿਸ਼ਾਨੇ 'ਤੇ ਪਹੁੰਚਦੇ ਹਨ। ਮਨੁੱਖ ਜਦੋਂ ਦਾ ਕਾਰ 'ਤੇ ਸਵਾਰ ਹੋਇਆ ਹੈ, ਉਸਨੇ ਤੁਰਨ ਦੀ ਮੌਜ ਤੋਂ ਵਾਂਝਿਆ ਹੋ ਗਿਆ ਹੈ। ਉਹ ਹਮੇਸ਼ਾ ਸਕੂਟਰ 'ਤੇ, ਗੱਡੀ 'ਤੇ, ਰੇਲਾਂ ਦੇ ਵਿੱਚ, ਜਹਾਜ਼ਾਂ ਦੇ ਅੰਦਰ ਸਫ਼ਰ ਕਰਨ ਨੂੰ ਪ੍ਰੈਫਰੈਂਸ ਦਿੰਦਾ ਹੈ। ਪੈਦਲ ਚੱਲਣਾ ਤਾਂ ਸਮਝ ਲਓ ਉਸਨੇ ਘੱਟ ਹੀ ਕਰ ਦਿੱਤਾ ਹੈ। ਉਹ ਜਦੋਂ ਦੂਰ ਨਿਕਲ ਜਾਂਦਾ ਹੈ ਤਾਂ ਉਦੋਂ ਵੀ ਉਹ ਦੂਰ ਨਿਕਲਦੇ ਹੋਏ ਉਹ ਗੱਡੀਆਂ 'ਤੇ ਜਾਂ ਸਕੂਟਰਾਂ 'ਤੇ ਸਫ਼ਰ ਕਰਨਾ ਜ਼ਿਆਦਾ ਪਸੰਦ ਕਰਦਾ ਹੈ, ਬਜਾਏ ਕਿ ਪੈਦਲ ਤੁਰਨ ਦੇ। ਸਿਰਫ ਮਨੁੱਖ ਨੂੰ ਸਮੁੰਦਰ ਦੇ ਕਿਨਾਰੇ ਅਤੇ ਪਹਾੜਾਂ ਦੇ ਕਿਨਾਰੇ ਚੰਗੇ ਲੱਗਦੇ ਹਨ, ਜੋ ਕਿ ਉਸਨੂੰ ਤੁਰਨ ਦਾ ਅਵਸਰ ਪ੍ਰਦਾਨ ਕਰਦੇ ਹਨ। ਇਹ ਤੁਰਨ ਦਾ ਅਵਸਰ ਪ੍ਰਦਾਨ ਕਰਨ ਵਾਲੇ ਲੋਕਾਂ ਵਿੱਚੋਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਪੈਦਲ ਯਾਤਰਾਵਾਂ ਕਰੀਆਂ, ਯੂਨਾਨ ਦਾ ਯੂਨਾਨੀ ਫਿਲਾਸਫਰ ਯੂਲਿਸਿਸ ਸੀਗਾ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਜਿਨ੍ਹਾਂ ਨੇ ਚਾਰੋਂ ਦਿਸ਼ਾਵਾਂ ਦੇ ਅੰਦਰ ਚੱਲ ਕੇ ਪੈਦਲ ਯਾਤਰਾਵਾਂ ਕਰੀਆਂ। ਤੁਰਨ ਦਾ ਜੋ ਅਸਲੀ ਹੁਨਰ ਹੈ, ਉਹ ਹਲਕੇ ਫੁੱਲ ਹੋਣ ਦਾ ਹੁਨਰ ਹੈ। ਮਨੁੱਖ ਜਿੰਨਾ ਜ਼ਿਆਦਾ ਤੁਰਦਾ, ਉਹਨੂੰ ਲੱਗਦਾ ਮੈਂ ਉਨਾ ਹੀ ਘੱਟ ਤੁਰਿਆ ਹਾਂ, ਅਤੇ ਉਹਦਾ ਸਰੀਰ ਜੋ ਹੈ ਉਹਨੂੰ ਹਲਕਾ ਲੱਗਣ ਲੱਗ ਜਾਂਦਾ। ਜਿਵੇਂ ਡੁੱਬਦੇ ਹੋਏ ਸੂਰਜ ਨੂੰ ਦੇਖਦੇ ਹਾਂ ਅਤੇ ਕੁਝ ਦਿਨ ਦੇਖਦੇ ਰਵਾਂਗੇ ਉਹਦੇ ਵੱਲ ਕੰਟੀਨਿਊਸਲੀ, ਤਾਂ ਐਵੇਂ ਪ੍ਰਤੀਤ ਹੋਣ ਲੱਗ ਜਾਂਦਾ ਕਿ ਸੂਰਜ ਸਾਡੇ ਨਾਲ ਚੱਲਦਾ ਪਿਆ ਅਤੇ ਸਾਡੇ ਨਾਲ ਗੱਲਾਂ ਕਰ ਰਿਹਾ ਹੈ। ਯਾਤਰੀ, ਜਗਿਆਸੂ ਅਤੇ ਅਭਿਲਾਸ਼ੀ ਦੇ ਅਰਥ ਤੁਰਨ ਵਾਲੇ ਵਿਅਕਤੀ ਤੋਂ ਹੀ ਨੇ। ਯਾਤਰੀ ਜੋ ਅਲੱਗ-ਅਲੱਗ ਜਗ੍ਹਾ ਦੀ ਯਾਤਰਾ ਕਰਦਾ ਹੈ, ਠੀਕ ਹੈ। ਜਗਿਆਸੂ ਜੋ ਜਾਣਨ ਦੀ ਇੱਛਾ ਰੱਖਦਾ ਹੈ, ਅਭਿਲਾਸ਼ੀ ਲਾਲਸਾ ਰੱਖਣ ਵਾਲਾ ਵਿਅਕਤੀ ਜੋ ਇੱਛਾਵਾਨ ਹੁੰਦਾ, ਉਹਨੂੰ ਅਭਿਲਾਸ਼ੀ ਕਹਿੰਦੇ ਆ। ਸਾਰੇ ਤੁਰਨ ਵਾਲੇ ਵਿਅਕਤੀ ਨੇ। ਯੂਨਾਨੀ ਪਾਤਰ ਜਿਨ੍ਹਾਂ ਦਾ ਨਾਮ ਮੈਂ ਦੱਸਿਆ, ਯੂਲਿਸਿਸ ਅਤੇ ਗੁਰੂ ਨਾਨਕ ਦੇਵ ਜੀ, ਇਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਜੋ ਕਿ ਸਦਾ ਤੁਰਦੇ ਰਹਿਣ ਵਾਲੇ ਵਿਅਕਤੀ ਰਹੇ ਨੇ। ਪੰਜਾਬ ਦਾ ਸੱਭਿਆਚਾਰ ਦਰਿਆਵਾਂ ਵਾਲਾ ਸੱਭਿਆਚਾਰ ਹੈ, ਨਿਰੰਤਰ ਵਹਿਣ ਵਿੱਚ ਪਿਆ ਦਾ ਸੱਭਿਆਚਾਰ ਹੈ। ਜਿੰਨੇ ਪ੍ਰੇਮੀ ਹੋਏ ਨੇ ਪੰਜਾਬ ਦੇ ਅੰਦਰ, ਕਿੱਸਾ ਕਾਵਿ ਦੇ ਅੰਦਰ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ, ਹੀਰ ਰਾਂਝਾ, ਉਹ ਆਪਣੇ ਆਪਣੇ ਦੇਸ਼ ਦੇ ਇਲਾਕਿਆਂ ਤੱਕ ਤੁਰ ਕੇ ਹੀ ਆਪਣੀ ਪ੍ਰੇਮਿਕਾਵਾਂ ਤੱਕ ਪਹੁੰਚੇ ਸਨ।
ਕਿਸੇ ਸਿਆਣੇ ਨੇ ਕਿਹਾ ਕਿ ਮੈਂ ਜਿੰਨਾ ਵਧੇਰੇ ਤੁਰਦਾ ਹਾਂ, ਓਨਾ ਹੀ ਵਧੇਰੇ ਅਨੁਭਵ ਕਰਦਾ ਹਾਂ ਕਿ ਮੈਂ ਘੱਟ ਤੁਰਦਾ ਹਾਂ। ਜਦੋਂ ਦਾ ਮੈਂ ਤੁਰਨ ਗਿਆ ਹਾਂ, ਮੈਂ ਆਪਣੇ ਘਰ ਵਧੇਰੇ ਪ੍ਰਸੰਨ ਪਰਤਿਆ ਹਾਂ। ਜਦੋਂ ਜਦੋਂ ਵੀ ਮੈਂ ਤੁਰਨ ਲਈ ਨਿਕਲਿਆ ਤੇ ਘਰੇ ਖੁਸ਼ ਹੋ ਕੇ ਆਇਆ ਹਾਂ। ਮਨੁੱਖ ਨੇ ਆਪਣੇ ਫਾਸਲੇ ਜੋ ਹੈ ਲੰਮੇ ਕਰ ਲਏ ਨੇ, ਇਸ ਕਰਕੇ ਉਹ ਗੱਡੀਆਂ, ਬੱਸਾਂ, ਕਾਰਾਂ, ਜਹਾਜ਼ਾਂ, ਰੇਲਾਂ ਦੇ ਵਿੱਚ ਸਫ਼ਰ ਦੇਣ ਨੂੰ ਅਹਿਮੀਅਤ ਰੱਖਦਾ। ਉਹਦੀ ਮਜਬੂਰੀ ਬਣ ਗਈਆਂ ਨੇ ਉਹ ਚੀਜ਼ਾਂ। ਹੁਣ ਉਹਨੂੰ ਤੁਰਨ ਦੇ ਅਵਸਰ ਨਹੀਂ ਮਿਲਦੇ। ਤੁਸੀਂ ਆਪਣੇ ਦਾਦਾ ਜੀ, ਨਾਨਾ ਜੀ ਤੋਂ ਪੁੱਛ ਕੇ ਦੇਖਣਾ ਕਿ ਉਹ ਆਪਣੇ ਸਮੇਂ ਦੇ ਵਿੱਚ ਆਪਣੀ ਯਾਤਰਾ ਕਿਵੇਂ ਕਰਿਆ ਕਰਦੇ ਸਨ। ਜਾਂ ਤਾਂ ਉਹ ਪੈਦਲ ਜਾਂਦੇ ਸੀ ਜਾਂ ਗੱਡੀਆਂ 'ਤੇ ਬੈਠ ਕੇ ਜਾਂ ਸਾਈਕਲ ਚਲਾ ਕੇ ਉਹ ਪੜ੍ਹਨ ਲਈ ਵੀ ਇੱਕ ਪਿੰਡ ਤੋਂ ਦੂਜੇ ਪਿੰਡ ਜਾਇਆ ਕਰਦੇ ਸਨ। ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਘਰ ਤੋਂ ਇੱਕ ਦੁਕਾਨ 'ਤੇ ਵੀ ਜਾਣਾ ਹੋਵੇ ਕੁਛ ਲੈਣ ਵਾਸਤੇ, ਉਹ ਸਕੂਟਰ ਚੱਕਣਗੇ ਸਭ ਤੋਂ ਪਹਿਲਾਂ। ਪੈਦਲ ਤੁਰਨ ਨੂੰ ਅਹਿਮੀਅਤ ਨਹੀਂ ਦਿੰਦੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਮਨੁੱਖ ਦੀਆਂ ਜੋ ਹੈ ਸਰੀਰਕ ਸਮੱਸਿਆਵਾਂ ਵੱਧ ਗਈਆਂ, ਜੋ ਕਿ ਸਾਡਾ ਇੱਥੇ ਦੂਜਾ ਪੁਆਇੰਟ ਹੈ। ਅਤੇ ਉਹ ਜੋ ਹੈਗਾ ਪੈਦਲ ਤੁਰਨ ਦੀ ਬਜਾਏ ਜਦੋਂ ਦਾ ਉਹ ਬੱਸਾਂ ਕਾਰਾਂ 'ਚ ਸਫ਼ਰ ਕਰਨ ਲੱਗ ਪਿਆ, ਉਹਦੇ ਸਰੀਰ ਦੇ ਵਿੱਚ ਮੋਟਾਪਾ ਵੀ ਵੱਧ ਗਿਆ ਹੈ। ਮੋਟਾਪੇ ਦੇ ਲਈ ਆਪਰੇਸ਼ਨ ਕਰਾਉਣ ਨੂੰ ਤਿਆਰ ਹੈ, ਪਰ ਤੁਰਨ ਫਿਰਨ ਦੇ ਲਈ ਬਿਲਕੁਲ ਤਿਆਰ ਨਹੀਂ ਹੈ ਕਿ ਥੋੜ੍ਹੀ ਬਹੁਤ ਸੈਰ ਕਰਕੇ ਆਵੇ 5 ਮਿੰਟ ਦੇ ਲਈ, ਉਸਨੂੰ ਉਹ ਠੀਕ ਨਹੀਂ ਲੱਗਦਾ। ਪਰ ਉਹ ਪੈਸੇ ਲਗਾਉਣ ਲਈ ਤਿਆਰ ਹੈ, ਆਪਣੇ ਸਰੀਰ ਦੇ ਉੱਪਰ ਆਪਰੇਸ਼ਨ ਕਰਾ ਕੇ ਆਪਣਾ ਵਜ਼ਨ ਘੱਟ ਕਰਵਾ ਲੈਂਦਾ ਹੈ। ਅਗਲਾ ਪੁਆਇੰਟ ਹੈ, ਅਮੀਰ ਘਰਾਂ ਵਿੱਚ ਨੌਕਰ ਸਿਹਤਮੰਦ ਹੁੰਦੇ ਆ। ਹੁਣ ਤੁਸੀਂ ਵੱਡੇ ਵੱਡੇ ਅਮੀਰ ਘਰਾਂ ਦੇ ਲੋਕ ਦੇਖੇ ਹੋਣਗੇ ਕਿ ਉਹਨਾਂ ਦੇ ਅੰਦਰ ਕੰਮਕਾਜ ਕਰਨ ਦੇ ਲਈ ਨੌਕਰ ਚਾਕਰ ਰੱਖੇ ਹੁੰਦੇ ਨੇ ਅਤੇ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੁੰਦੀ ਹੈ, ਅਤੇ ਜਿਹੜੇ ਅਮੀਰ ਘਰ ਦੇ ਲੋਕ ਹੁੰਦੇ ਨੇ, ਬਿਮਾਰ ਹੋਏ ਪਏ ਹੁੰਦੇ ਨੇ। ਨੌਕਰ ਇਸ ਕਰਕੇ ਸਿਹਤਮੰਦ ਹੁੰਦੇ ਆ ਕਿਉਂਕਿ ਉਹ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ, ਉਹਨਾਂ ਨੂੰ ਤੁਰਨਾ ਪੈਂਦਾ, ਇਸ ਕਰਕੇ ਉਹ ਬਿਲਕੁਲ ਠੀਕ ਹੁੰਦੇ ਨੇ। ਅਗਲਾ ਹੈ, ਪੈਦਲ ਤੁਰਨਾ ਮਨੁੱਖੀ ਸਰੀਰ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ। ਜਿਵੇਂ ਕਿ ਪੈਦਲ ਤੁਰਨ ਨੂੰ ਇੱਕ ਕਲਾ ਦੱਸਿਆ ਗਿਆ ਹੈ। ਤੁਰਨ ਵਾਲਾ ਵੀ ਜਿਹੜਾ ਵਿਅਕਤੀ ਹੈ, ਉਹ ਵਧੇਰੇ ਪ੍ਰਸੰਨ ਹੋ ਕੇ ਘਰੇ ਮੁੜੇਗਾ, ਕਿਉਂਕਿ ਜਿੰਨਾ ਜ਼ਿਆਦਾ ਉਹ ਤੁਰੇਗਾ, ਉਹਨੂੰ ਖੁਸ਼ੀ ਪ੍ਰਾਪਤ ਹੋਏਗੀ। ਜਿਨ੍ਹਾਂ ਵਿਅਕਤੀਆਂ ਨੂੰ ਤੁਰਨ ਦੀ ਆਦਤ ਨਹੀਂ ਹੁੰਦੀ, ਉਹ ਬਿਮਾਰ ਹੀ ਰਹਿੰਦੇ ਆ। ਤੁਰਨ ਨਾਲ ਸਾਡੇ ਅੰਦਰ ਸਵੈ ਵਿਸ਼ਵਾਸ ਪੈਦਾ ਹੁੰਦਾ ਹੈ। ਜਿਹੜੇ ਪਤੀ ਪਤਨੀ ਇਕੱਠੇ ਸੈਰ ਕਰਦੇ ਨੇ, ਉਹ ਦੁਨੀਆ ਦੀ ਹਰ ਮੁਸੀਬਤ ਦਾ ਖਿੜੇ ਮੱਥੇ ਸਾਹਮਣਾ ਕਰ ਲੈਂਦੇ ਹੈ। ਤੁਰਨ ਦੇ ਨਾਲ ਸਾਡਾ ਪ੍ਰਕਿਰਤੀ ਨਾਲ ਨਾਤਾ ਜੁੜ ਜਾਂਦਾ ਹੈ। ਤੁਰਨ ਵੇਲੇ ਸਾਨੂੰ ਦਰੱਖਤ ਅਤੇ ਉਹਨਾਂ ਤੋਂ ਗਿਰਦੇ ਹੋਏ ਪੱਤੇ ਇੱਕ ਕਵਿਤਾਵਾਂ ਦਾ ਰੂਪ ਨਜ਼ਰ ਆਉਣ ਲੱਗ ਪੈਂਦੇ ਆ। ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਜਿਸ ਨਾਲ ਸਾਡਾ ਜੋ ਮਨ ਹੈਗਾ ਹੋਰ ਵਿਸ਼ਾਲ ਹੋ ਜਾਂਦਾ ਹੈ। ਤੁਰਨ ਵਾਲਾ ਵਿਅਕਤੀ ਵਧੇਰੇ ਬਹਾਦਰ, ਹੌਸਲੇ ਵਾਲਾ ਅਤੇ ਗੰਭੀਰ ਹੋ ਜਾਂਦਾ ਹੈ। ਤੁਰਨ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਪਿਛਲੇ ਬੋਰਡ ਦੇ ਇਮਤਿਹਾਨ ਦੇ ਵਿੱਚ ਇਹ ਪ੍ਰਸ਼ਨ ਆਇਆ ਕਿ ਪੈਦਲ ਤੁਰਨਾ ਸਾਡੇ ਲਈ ਕਿਵੇਂ ਲਾਭਦਾਇਕ ਹੈ। ਪਿਛਲੇ ਇਮਤਿਹਾਨਾਂ ਦੇ ਅੰਦਰ ਕਾਫੀ ਵਾਰ ਇਹ ਪ੍ਰਸ਼ਨ ਆਇਆ ਹੈ। ਤੁਰਨ ਨਾਲ ਸਾਨੂੰ ਜਿਹੜੇ ਸਾਡੇ ਨੈਤਿਕ ਅਤੇ ਸਦਾਚਾਰਕ ਗੁਣ ਨੇ ਜੋ ਉਹ ਉਹਨਾਂ ਦੇ ਵਿੱਚ ਪ੍ਰਾਪਤੀ ਹੁੰਦੀ ਹੈ। ਸਾਨੂੰ ਸਬਰ, ਸੰਤੋਖ, ਸੰਜਮ ਅਤੇ ਆਪਸੀ ਪਿਆਰ ਅਤੇ ਸਵੈ ਵਿਸ਼ਵਾਸ ਦੀ ਭਾਵਨਾ ਸਾਡੇ ਅੰਦਰ ਤੁਰਨ ਨਾਲ ਹੀ ਪੈਦਾ ਹੁੰਦੀ ਹੈ। ਪੈਦਲ ਤੁਰਨ ਨਾਲ ਮਨੁੱਖ ਕੁਦਰਤ ਦੇ ਵਧੇਰੇ ਨੇੜੇ ਹੋ ਜਾਂਦਾ ਹੈ। ਕਿਸ ਤਰ੍ਹਾਂ? ਕਿਉਂਕਿ ਜਦੋਂ ਉਹ ਤੁਰਦਾ ਹੈ ਤਾਂ ਤੁਰਨ ਨਾਲ ਉਹਦਾ ਮਨ ਪ੍ਰਸੰਨ ਹੁੰਦਾ। ਉਹ ਸਮੁੰਦਰ ਦੇ ਕਿਨਾਰੇ ਦੀ ਯਾਤਰਾ ਕਰਦਾ, ਕੁਦਰਤ ਪਹਾੜਾਂ ਦੇ ਵਿੱਚ ਜਾ ਕੇ ਪਹਾੜਾਂ ਦੇ ਉੱਤੇ ਉਹ ਟਰੈਕਿੰਗ ਕਰਨੀ ਪਸੰਦ ਕਰਦਾ ਹੈ। ਤਾਂ ਇਸ ਤਰ੍ਹਾਂ ਜਦੋਂ ਉਹ ਚੱਲਦਾ ਹੈ ਤਾਂ ਕੁਦਰਤ ਨਾਲ ਜੁੜ ਜਾਂਦਾ, ਉਹਦੀਆਂ ਸਮੱਸਿਆਵਾਂ ਆਪਣੇ ਆਪ ਹੀ ਹੱਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਪ੍ਰਕਿਰਤੀ ਨਾਲ ਜੁੜਦਾ ਹੈ ਅਤੇ ਸਾਡੇ ਮਨ ਅਤੇ ਦਿਲ ਨੂੰ ਹੋਰ ਵਿਸ਼ਾਲ ਹੋ ਜਾਂਦਾ ਹੈ। ਤੁਰਨ ਨਾਲ ਨਿਗੂਣੀਆਂ ਅਥਵਾ ਤੁੱਛ ਚੀਜ਼ਾਂ ਵੀ ਸੁੰਦਰ ਲੱਗਣ ਲੱਗ ਪੈਂਦੀਆਂ ਨੇ। ਨਿਗੂਣੀਆਂ ਜਿਹੀਆਂ ਚੀਜ਼ਾਂ ਹੈ ਨਾ, ਦੇਖਣ ਨੂੰ ਲੱਗਦਾ ਕਿ ਉਹ ਤਾਂ ਐਵੇਂ ਹੀ ਹੋਣਾ ਪਹਾੜ ਜਿਹਾ, ਪਰ ਜਦੋਂ ਅਸੀਂ ਉਸ ਪਹਾੜ 'ਤੇ ਜਾਂਦੇ ਹਾਂ, ਉੱਥੇ ਮੌਸਮ ਬਹੁਤ ਸੁਹਾਵਣਾ ਹੁੰਦਾ ਤਾਂ ਉਹ ਸਾਨੂੰ ਬਹੁਤ ਜ਼ਿਆਦਾ ਵੈਲਿਊ ਦੇਣ ਲੱਗ ਜਾਂਦੀਆਂ ਉਹ ਚੀਜ਼ਾਂ। ਇਸ ਕਰਕੇ ਕੁਦਰਤ ਜੋ ਹੈ ਸਾਡੇ ਨੇੜੇ ਹੋ ਜਾਂਦੀ ਹੈ। ਪੈਦਲ ਤੁਰਨ ਸੰਬੰਧੀ ਯੂਨਾਨੀ ਫਿਲਾਸਫਰ ਦੇ ਕੀ ਵਿਚਾਰ ਨੇ? ਯੂਨਾਨੀ ਫਿਲਾਸਫਰ ਨੇ ਕਿਹਾ ਸੀਗਾ, ਜਦੋਂ ਭਾਰਤ ਲਈ ਆਪਣੀ ਯਾਤਰਾ ਲਈ ਤੁਰਿਆ ਸੀਗਾ, ਉਹ ਦੇਖਣ ਚੱਲਿਆ ਹੈ ਕਿ ਦੁਨੀਆ ਕੋਲੇ ਉਸਨੂੰ ਸਿਖਾਉਣ ਲਈ ਕੀ ਹੈ ਜਾਂ ਉਸ ਕੋਲੇ ਦੁਨੀਆ ਨੂੰ ਸਿਖਾਉਣ ਲਈ ਕੀ ਹੈ, ਕਿ ਦੁਨੀਆ ਉਹਨੂੰ ਕੀ ਸਿਖਾਏਗੀ ਜਾਂ ਉਹ ਦੁਨੀਆ ਨੂੰ ਕੀ ਸਿਖਾਏਗਾ। ਇਸ ਪਾਠ ਦੇ ਅੰਤ ਵਿੱਚ ਵੀ ਕਿਹਾ ਗਿਆ ਹੈ ਕਿ ਤੁਹਾਨੂੰ ਇੰਨਾ ਤੁਰਨਾ ਚਾਹੀਦਾ ਹੈ ਕਿ ਤੁਹਾਡੇ ਚਿਹਰੇ 'ਤੇ ਝੁਰੜੀਆਂ ਨਾ ਪੈਣ, ਤਾਂ ਤੁਸੀਂ ਇੰਨਾ ਤੁਰੋ ਕਿ ਤੁਹਾਡੇ ਬੂਟਾਂ ਦੇ ਉੱਤੇ ਰਿੰਕਲਸ ਪੈ ਜਾਣ, ਝੁਰੜੀਆਂ ਪੈ ਜਾਣ। ਇਹ ਤੁਹਾਡੇ 'ਤੇ ਨਿਰਭਰ ਕਰਦਾ ਕਿ ਝੁਰੜੀਆਂ ਤੁਹਾਡੇ ਬੂਟਾਂ 'ਤੇ ਪੈਣ ਜਾਂ ਤੁਹਾਡੇ ਚਿਹਰੇ 'ਤੇ ਪੈਣ। ਤਾਂ ਇਹ ਸੀਗੇ ਮਹੱਤਵਪੂਰਨ ਪੁਆਇੰਟ ਜੋ ਕਿ ਇਸ ਪਾਠ ਦੇ ਸਾਰੇ ਪ੍ਰਸ਼ਨਾਂ ਨੂੰ ਵੀ ਕਵਰ ਕਰ ਰਹੇ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਤੁਰਨ ਦਾ ਹੁਨਰ ਇੱਕ ਸੌਖਾ ਜਿਹਾ ਪਾਠ ਹੈ, ਬਹੁਤ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।